ਆ ਜਿਸ ਤਰ੍ਹਾਂ ਆਪਾਂ ਦੇਖ ਰਹੇ ਆ ਕਿ ਟੈਂਪਰੇਚਰ ਜਿਹੜੇ ਨੇ ਜੀ ਨਾਰਮਲ ਨਾਲੋਂ ਤਾਂ ਜ਼ਿਆਦਾ ਹੀ ਚੱਲ ਰਹੇ ਆ ਜਿਵੇਂ 38 39 ਸਾਡਾ ਨਾਰਮਲ ਟੈਂਪਰੇਚਰ ਹੁੰਦੇ ਆ ਨਾ ਦਿਨਾਂ ਦੇ ਵਿੱਚ ਤੇ 43 44 ਤੱਕ ਵੀ ਰਿਕਾਰਡ ਹੋ ਰਿਹਾ ਈਵਨ ਬਠਿੰਡੇ ਦੇ ਵਿੱਚ ਤਾਂ ਟੈਂਪਰੇਚਰ 45 ਤੱਕ ਵੀ ਰਿਕਾਰਡ ਕੀਤਾ ਗਿਆ ਸੋ ਆਪਾਂ ਦੇਖ ਰਹੇ ਆ ਕਿ 4-5 ਡਿਗਰੀ ਨਾਰਮਲ ਨਾਲੋਂ ਜ਼ਿਆਦਾ ਹੀ ਚੱਲ ਰਿਹਾ ਬਟ ਇਹ ਹੈ ਕਿ ਥੋੜੀ ਜੀ ਹਵਾ ਚੱਲ ਜਾਂਦੀ ਆ ਸ਼ਾਮ ਨੂੰ ਜਿਹਦੇ ਨਾਲ ਸਾਨੂੰ ਇੰਨਾ ਜ਼ਿਆਦਾ ਮਤਲਬ ਫੀਲ ਨਹੀਂ ਹੋ ਰਹੀ ਕਿ ਗਰਮੀ ਬਹੁਤ ਜ਼ਿਆਦਾ ਹੈ ਕਿ ਹੈ ਪਰ ਨਾਈਟ ਟੈਂਪਰੇਚਰ ਜਿਹੜੇ ਨੇ ਫਿਰ ਬਹੁਤ ਜ਼ਿਆਦਾ ਹਾਈ ਚੱਲ ਰਹੇ ਹੈ ਜਿਸ ਤਰ੍ਹਾਂ 23 ਦਾ ਸਾਡਾ ਨਾਰਮਲੀ ਇਹਨਾਂ ਦਿਨਾਂ ਦੇ ਵਿੱਚ ਨਾਈਟ ਟੈਂਪਰੇਚਰਸ ਹੁੰਦੇ ਹੈ ਤੇ ਸਾਡੇ ਕੋਲ 30 ਡਿਗਰੀ ਤੱਕ ਵੀ ਜਿਹੜਾ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੋ ਨਾਈਟਸ ਜਿਹੜੀਆਂ ਨੇ ਉਹ ਜ਼ਿਆਦਾ ਵਾਰਮ ਹੈ ਐਸ ਕੰਪੇਅਰ ਟੂ ਡੇ ਟੈਂਪਰੇਚਰਸ ਸੋ ਹਲੇ ਵੀ ਇਸ ਤਰ੍ਹਾਂ ਹੀ ਜਿਹੜਾ ਸਾਨੂੰ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰਸ ਜਿਹੜੇ ਨੇ ਉਹ ਰਾਈਜ਼ ਹੀ ਕਰਨਗੇ ਕਿਉਂਕਿ ਇੰਨਾ ਜ਼ਿਆਦਾ ਕੋਈ ਇਫੈਕਟ ਨਹੀਂ ਆ ਰਿਹਾ ਬਸ ਥੋੜੀ ਜਿਹੀ ਜਿਹੜੀ ਵਿੰਟ ਚੱਲ ਰਹੀ ਹੈ ਉਹਦੇ ਨਾਲ ਟੈਂਪਰੇਚਰਸ ਦੇ ਵਿੱਚ ਫਲਕਚੁਏਸ਼ਨ ਆ ਸਕਦੀ ਹੈ ਅਦਰਵਾਈਜ਼ ਕੋਈ ਡਿਸਟਰਬੈਂਸ ਦੀ ਜ਼ਿਆਦਾ ਸੁਭਾਅ ਉਹਨਾ ਨਹੀਂ ਹੈਗੀ ਪਰ 24 25 ਦੇ ਨੇੜੇ ਥੋੜਾ ਜਿਹਾ ਫੇਰ ਸਾਨੂੰ ਲੱਗ ਰਿਹਾ ਹੈ ਕਿ ਇੱਕ ਲੋਕਲ ਵੈਦਰ ਕੰਡੀਸ਼ਨਸ ਡਵੈਲਪ ਹੋ ਸਕਦੀਆਂ ਨੇ ਜਾਂ ਕਿਸ ਟਾਈਪ ਦੇ ਨਾਲ ਜਿਹੜੇ ਟੈਂਪਰੇਚਰਸ ਨੇ ਉਹ ਥੋੜੇ ਜਿਹਾ ਘਟ ਸਕਦੇ ਆ ਅਦਰਵਾਈਜ਼ ਜਿਹੜਾ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਟੈਂਪਰੇਚਰ ਇਸ ਤਰ੍ਹਾਂ ਹੀ ਲਗਾਤਾਰ ਮਤਲਬ ਵਧੇਗਾ ਮੈਂ ਵੀ ਤੁਹਾਨੂੰ ਦੱਸ ਦੇ ਕਿ 30 ਡਿਗਰੀ ਜਿਹੜਾ ਆਦਾ ਸਾਡਾ ਟੈਂਪਰੇਚਰ ਚੱਲ ਰਿਹਾ ਸੋ ਇਹ ਪਿਛਲੇ ਸਾਲਾਂ ਚ ਵੀ ਇੰਨਾ ਦੇਖ ਨੂੰ ਮਿਲਿਆ ਹੀ ਹੈ ਇਹ ਕਈ ਵਾਰੀ ਇੰਨਾ ਰਿਪੋਰਟ ਜਿਹੜਾ ਆ ਦੇਖੋ ਜਿਸ ਤਰ੍ਹਾਂ ਹੁਣ ਆਪਾਂ ਦੇਖ ਰਹੇ ਆਂ ਇਹ ਕਈ ਵਾਰੀ ਜਿਹੜਾ ਕੋਈ ਸਿਸਟਮ ਬਣਦਾ ਹੈ ਜਦੋਂ ਉਹ ਸਿਸਟਮ ਡਿਵੈਲਪ ਹੋ ਰਿਹਾ ਹੁੰਦਾ ਹੈ ਉਦੋਂ ਨਾਈਟ ਟੈਂਪਰੇਚਰ ਵੀ ਵੱਧਦੇ ਆ ਸਿਸਟਮ ਹੈਗੇ ਹੈ ਕਿ 24 ਨੂੰ ਹੋ ਸਕਦਾ ਹੈ ਕਿ ਕਿ ਸਿਸਟਮ ਆ ਰਿਹਾ ਹੈ ਜਿਹਦਾ ਕਿ ਇਫੈਕਟ ਹੋ ਸਕਦਾ ਪੰਜਾਬ ਦੇ ਵਿੱਚ ਚਾਹੇ ਉਹ ਲੋਕਲ ਡਵੈਲਪਮੈਂਟ ਹੋਏ ਚਾਹੇ ਉਹ ਟੈਂਪਰੇਰੀ ਹੋਏ ਬਟ ਉਹਦੇ ਕਰਕੇ ਜਿਹੜੇ ਨਾਈਟ ਟੈਂਪਰੇਚਰਸ ਨੂੰ ਜ਼ਿਆਦਾ ਹੋ ਰਹੇ ਨੇ ਪਰ ਜੇ ਅਗਰ ਉਹ ਸਿਸਟਮ ਆ ਕੇ ਆਪਣਾ ਥੋੜਾ ਇਫੈਕਟ ਕਰੂਗਾ ਉਹਦੇ ਨਾਲ ਫਿਰ ਚਾਂਸਸ ਨੇ ਕਿ ਟੈਂਪਰੇਚਰ ਥੋੜਾ ਫਾਲ ਹੋ ਸਕਦਾ ਹੈ ਮੰਗਿਆ ਤਾਂ ਇਹ ਦੱਸਿਆ ਕਿ ਤਾਪ ਮੰਗਰੇ 45 ਡਿਗਰੀ ਤੱਕ ਵੀ ਉਠੰਡਾ ਬਚ ਗਿਆ ਜੀ ਲੱਗਦਾ ਹੈ ਕਿ ਉੱਚੀ ਤੋਂ ਬਿਹੜੀ ਤੇ ਤੋਂ ਬਚਣਾ ਚਾਹੀਦਾ ਲੋਕਾਂ ਨੂੰ ਕਿਤਨਾ ਬਣਾ ਧਿਆਨ ਰੱਖਣਾ ਚਾਹੀਦਾ ਬਿਲਕੁਲ ਜਿਹੜਾ ਡੇ ਟੈਂਪਰੇਚਰਸ ਨੇ ਉਹ ਬਹੁਤ ਜਿਆਦਾ ਹਾਰਮਫੁਲ ਹੁੰਦੇ ਆ ਕਿਉਂਕਿ ਹੀਟ ਵੇਵ ਜਿਹੜਾ ਜਿਸ ਤਰ੍ਹਾਂ ਕੀ 4 ਤੋਂ 5 ਡਿਗਰੀ ਨਾਰਮਲ ਤੋਂ ਜ਼ਿਆਦਾ ਤਾਂ ਆਪਾਂ ਨੂੰ ਮੋਡਰੇਟ ਹੀਟ ਵੇਵ ਕਹਿ ਸਕਦੇ ਆ ਸੋ ਜਿਹੜੇ ਦਿਨ ਦੇ ਵੇਲੇ ਜਿਹੜੀ ਇਹ ਲੂਵੀ ਚੱਲਦੀ ਹੈ ਤਾਂ ਜਿਹੜੀਆਂ ਗਰਮ ਹਵਾਵਾਂ ਉਹਨਾਂ ਤੋਂ ਬਚਣ ਲਈ ਸਾਨੂੰ ਸਾਰਾ ਜਿਹੜਾ ਆਪਣਾ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਜਿਸ ਤਰ੍ਹਾਂ ਕਿ ਜਿਵੇਂ ਆਪਾਂ ਕਹਿੰਦੇ ਕਿ 12 ਤੋਂ 3 ਵਜੇ ਤੱਕ ਜਿਹੜਾ ਟੈਂਪਰੇਚਰ ਜ਼ਿਆਦਾ ਹਾਈ ਹੁੰਦੇ ਆ ਉਦੋਂ ਇਨਸੂਲੇਸ਼ਨ ਜ਼ਿਆਦਾ ਹੁੰਦੀ ਹੈ ਸੋ ਉਸ ਟਾਈਮ ਤੇ ਥੋੜਾ ਜਿਹਾ ਆਪਣਾ ਅਵੋਇਡ ਕੀਤਾ ਜਾਏ ਕਿ ਆਪਾਂ ਜਿਹੜਾ ਆਊਟਡੋਰ ਐਕਟੀਵਿਟੀ ਆ ਉਹਨੂੰ ਘੱਟ ਕਰੀਏ ਤੇ ਬਾਕੀ ਮਾਰਨਿੰਗ ਈਵਨਿੰਗ ਜਿਹੜਾ ਉਸ ਜਿਹੜੇ ਬਾਹਰ ਦੇ ਕੰਮ ਉਹਨਾਂ ਨੂੰ ਕੀਤਾ ਜਾਏ ਇਸ ਤਰ੍ਹਾਂ ਝੋਨੇ ਦੀ ਬਿਜਾਈ ਜਿਹੜੀ ਸ਼ੁਰੂ ਹੋ ਗਈ ਹੈ ਤੇ ਕਿਤੇ ਨਾ ਕਿਤੇ ਕੱਦੂ ਕਦੂ ਨੂੰ ਬੋਲੇ ਲੱਗਦਾ ਕਿ ਹੌਮਸਪਰੀ ਗਰਮੀ ਜਿਹੜੀ ਹੋਣੀ ਕਿਤੇ ਨਾ ਕਿਤੇ ਲੋਕਾਂ ਨੂੰ ਨਹੀਂ ਮਿਸਤੂ ਦੇਖੋ ਹਲੇ ਜਿਹੜੀ ਪਨੀਰੀ ਹੀ ਬੀਜੀ ਜਾਣੀ ਹੈ ਮਈ ਦੇ ਵਿੱਚ ਜਿਹੜੀ ਝੋਨੇ ਦੀ ਪਨੀਰੀ ਦੀ ਬਿਜਾਈ ਹੁੰਦੀ ਹੈ ਸੋ ਹਲੇ ਅਗੋਂ ਜਾ ਕੇ ਜੂਨ ਦੇ ਵਿੱਚ ਜਿਹੜੀ ਟ੍ਰਾਂਸਪਲੈਂਟਿੰਗ ਹੁੰਦੀ ਹੈ ਸੋ ਉਦੋਂ ਜਿਹੜਾ ਮਤਲਬ ਟੈਂਪਰੇਚਰਸ ਜਾਂ ਆਪਾਂ ਕਹਿ ਸਕਦੇ ਹਾਂ ਕਿ ਵੈਦਰ ਦਾ ਡਿਫਰੈਂਸ ਨਹੀਂ ਆ ਰਿਹਾ ਹੋਏਗਾ ਪਰ ਜਦੋਂ ਹਲੇ ਪਨੀਰੀ ਦੀ ਬਜਾਈ ਚੱਲ ਰਹੀ ਹੈ ਉਹਦੇ ਨਾਲ ਤਾਂ ਇੰਨਾ ਜ਼ਿਆਦਾ ਮਤਲਬ ਉਹਦਾ ਇਫੈਕਟ ਨਹੀਂ ਇੰਨਾ ਜ਼ਿਆਦਾ ਆਉਂਦਾ ਦੇਖਿਆ ਜਾਂਦਾ ਹੈ। ਅੱਜ ਇਸ ਵਾਰ ਕਿਹਾ ਜਾ ਰਿਹਾ ਕਿ ਮੌਨਸੂਨ ਜੀ ਵੀ ਥੋੜਾ ਅਗਲੀ ਸਟੇਜ 'ਤੇ ਆ ਸਕਦਾ ਹੈ। ਸੋ ਅਗਲੇ ਸਟਾਈਮ ਵਿੱਚ ਤਾਂ ਇਹ ਹੋ ਜੂਗਾ 16 ਸਾਲ ਬਾਅਦ ਇਸ ਤਰ੍ਹਾਂ ਦਾ ਹੋ ਰਿਹਾ ਵੀ ਟਾਈਮ ਮਹੀਨੇ 'ਚ ਜੇ ਵੀ ਮੌਨਸੂਨ ਆਉਂਦਾ। ਜੇਕਰ ਪਿਛਲੇ ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਵੀ ਜੜੀ ਬਾਰਿਸ਼ਾਂ ਰਹੀਆਂ ਐ ਐਵਰੇਜ ਨਾਲੋਂ ਘੱਟ ਪਈਆਂ ਨੇ ਜਾਂ ਵੱਧ ਪਈਆਂ ਨੇ। ਹਾਂਜੀ ਹਾਂਜੀ ਆਪਾਂ ਦੇਖ ਰਹੇ ਹਾਂ ਇਸ ਵਾਰੀ 27 ਮਈ ਨੂੰ ਜਿਹੜਾ ਆਨਸੈਟ ਹੋ ਰਿਹਾ ਕੇਰਲਾ ਦੇ ਵਿੱਚ ਇਸੇ ਤਰ੍ਹਾਂ ਹੀ ਜੇ ਮਤਲਬ ਐਗਜ਼ੈਕਟਲੀ 1 ਮੰਥ ਬਾਅਦ ਹੀ ਜਿਹੜੀ ਪੰਜਾਬ ਦੇ ਵਿੱਚ ਮੌਨਸੂਨ ਦੀ ਅਰਾਈਵਲ ਹੁੰਦੀ ਹੈ ਸੋ 27 ਜੂਨ ਤੱਕ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਮੌਨਸੂਨ ਹੈ ਉਹ ਆ ਜਾਏਗੀ ਤੇ ਸਾਨੂੰ ਇਹ ਵੀ ਉਮੀਦ ਹੈਗੀ ਹੈ ਕਿ ਅੱਛੀ ਮੌਨਸੂਨ ਇਸਵਾਰੀ ਦੇਖਣ ਨੂੰ ਮਿਲ ਸਕਦੀ ਹੈ ਜੋ ਆਈਐਮਡੀ ਦੀਆਂ ਪ੍ਰੈਡਿਕਸ਼ਨਸ ਨੇ ਕਿਉਂਕਿ ਐਲ ਨੀਨੋ ਦਾ ਜਿਹੜਾ ਇਫੈਕਟ ਹੈ ਉਹ ਕਾਫੀ ਘਟਿਆ ਹੋਇਆ ਹੈ ਤਾਂ ਉਹਦੇ ਕਰਕੇ ਸਾਨੂੰ ਲੱਗ ਰਿਹਾ ਹੈ ਕਿ ਬਾਰਸ਼ਾਂ ਅੱਛੀਆਂ ਹੋਣਗੀਆਂ ਪਰ ਜੇਵਾ ਪਿਛਲੇ 10 ਸਾਲਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਕਾਫੀ ਉਤਰਾਚੜਾ ਦੇਖਣ ਨੂੰ ਮਿਲੇ ਹੈ ਜਿਸ ਤਰ੍ਹਾਂ ਤਿੰਨ ਚਾਰ ਸਾਲ ਜਿਹੜੇ ਹੈਗੇ ਉਹਨਾਂ ਦੇ ਵਿੱਚ ਕਾਫੀ ਅੱਛੀ ਬਾਰਿਸ਼ ਰਹੀ ਹੈ ਬਾਕੀ ਜਿਹੜੇ ਸਾਲ ਹਨ ਉਹਨਾਂ ਦੇ ਵਿੱਚ ਜ ਸੋ ਜਿਵੇਂ 18 19 ਆ ਜਾਂ 23 ਆ ਉਹਦੇ ਵਿੱਚ 21 ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ ਤਾਂ ਸਾਡੇ ਕੋਲ 7-800 ਮਿਲੀਮੀਟਰ ਤੱਕ ਵੀ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ ਪਰ ਕੋਈ ਸਾਲ ਅਜਿਹੇ ਵੀ ਹੈਗੇ ਜਿੱਦੇ ਕੋਲ ਸਾਡੇ ਕੋਲ 400-500 ਤੱਕ ਹੀ ਬਾਰਿਸ਼ ਰਿਕਾਰਡ ਹੋਈ ਹੈ ਸੋ ਇਹ ਡਿਪੈਂਡ ਕਰਦਾ ਹੈ ਕਿ ਜਿਵੇਂ ਮੌਨਸੂਨ ਦੀ ਆਨਸੈਟ ਕਿਸ ਤਰ੍ਹਾਂ ਹੁੰਦੀ ਹੈ ਤੇ ਬਾਅਦ ਚੋਂ ਦੀ ਪ੍ਰੋਗਰੈਸ ਕਿਸ ਤਰ੍ਹਾਂ ਹੁੰਦੀ ਹੈ ਸੋ ਉਮੀਦ ਕਰਦੇ ਆ ਕਿ ਇਸ ਵਾਰੀ ਜੇ ਪਹਿਲਾ ਆ ਰਹੀ ਹੈ ਮੌਨਸੂਨ ਤਾਂ ਉਹ ਅੱਛੀ ਵੀ ਰਵੇ ਤੇ ਵੈਲ ਡਿਸਟ੍ਰਿਬਿਊਟਿਡ ਰਵੇ ਤਾਂ ਕਿ ਸਾਡੀਆਂ ਜੜੀਆਂ ਸੋਹਣੀਆਂ ਦੀਆਂ ਫਸਲਾਂ ਉਹਨਾਂ ਲਈ ਲਾਹੇਵੰਦ ਰਹੇ। ਮੈਨੂੰ ਲੱਗਦਾ ਕਿ ਜਿੱਦਾਂ ਪੰਜਾਬ ਵਿੱਚ ਮੁੱਖ ਤੌਰ 'ਤੇ ਜਿਹੜੀ ਹੈ ਉਹ ਝੋਨਾ ਬਹੁਤ ਰਸੋਤਵਾਦੀ ਲੱਗਦਾ ਤਾਂ ਉਸ ਦਾ ਮਤਲਬ ਹੈ ਸੋ ਪਾਣੀ ਦੀ ਬਿਹਤ ਲੋੜ ਹੈ ਹਾਲਾਂਕਿ ਨਹਿਰੀ ਪਾਣੀ ਵੀ ਚੱਲ ਰਿਹਾ ਹੈ। ਕਿਉਂਕਿ ਜੋ ਵੀ ਪਾਣੀ ਕੱਢਿਆ ਜਾਂਦਾ ਸੋ ਪਾਰਿਸ਼ਾ ਅਗਰ ਮੌਨਸੂਨ ਚੰਗਾ ਰਹਿੰਦਾ ਤਾਂ ਕਿਤਨਾ ਕਿਤੇ ਪਾਣੀ ਦੀ ਬਚਤ ਹੋ ਸਕਦੀ। ਬਿਲਕੁਲ ਹਾਂਜੀ ਜਿਸ ਤਰ੍ਹਾਂ ਆਪਾਂ ਦੇ ਤਾਂ ਹੀ ਅਸੀਂ ਕਹਿ ਰਹੇ ਹਾਂ ਕਿ ਜਿਹ ਆ ਚੋਨੇ ਦੀ ਜਿਹੜੀ ਬਿਜਾਈ ਆ ਉਹਦਾ ਟਾਈਮ ਜਿਹੜਾ ਮੌਨਸੂਨ ਦੇ ਨਾਲ ਕੋਇਨਸਾਈਡ ਕਰੇ ਤਾਂ ਉਹ ਜ਼ਿਆਦਾ ਬੈਨੀਫੀਸ਼ੀਅਲ ਰਹੂਗਾ ਸਾਨੂੰ ਧਰਤੀ ਹੇਠੋਂ ਜਿਹੜਾ ਪਾਣੀ ਆ ਉਹ ਘਟ ਕੱਢਣਾ ਪਏਗਾ ਤੇ ਜਿਹੜੀ ਬਾਰਿਸ਼ ਅਗਰ ਉਹਦੇ ਨਾਲ ਕੋਇਨਸਾਈਡ ਕਰਦੀ ਹੈ ਜਦੋਂ ਆਪਾਂ ਕੱਦੂ ਕਰਦੇ ਆ ਤਾਂ ਅਗਰ ਉਹਨਾਂ ਦਿਨਾਂ ਦੇ ਵਿੱਚ ਮੌਨਸੂਨ ਆਨਸੈਟ ਹੋ ਜਾਂਦਾ ਹੈ ਤਾਂ ਸਾਨੂੰ ਜਿਹੜੀ ਪਾਣੀ ਦੀ ਪੂਰਤੀ ਉਹ ਬਾਰਿਸ਼ ਨਾਲ ਹੀ ਪੂਰੀ ਹੋ ਜਾਂਦੀ ਹੈ ਸੋ ਇਸੇ ਕਰਕੇ ਆਪਾਂ ਕਹਿੰਨੇ ਆ ਕਿ ਜਿਹੜਾ ਮਤਲਬ ਜਿਵੇਂ 20 ਜੂਨ ਤੋਂ ਬਾਅਦ ਜਿਹੜਾ ਚੋਨਾ ਲਾਇਆ ਜਾਵੇ ਤਾਂ ਕਿ ਜਦੋਂ ਮੌਨਸੂਨ ਜਿਵੇਂ ਹੁਣ ਇਸ ਵਾਰ 27 ਜੂਨ ਨੂੰ ਐਕਸਪੈਕਟਡ ਹੈ ਉਸ ਤੋਂ ਪਹਿਲਾਂ ਸਾਡੇ ਕੋਲ ਪ੍ਰੀ ਮੌਨਸੂਨ ਸ਼ਾਵਰਸ ਵੀ ਆਉਂਦੇ ਆ ਸੋ ਕਈ ਵਾਰੀ ਪ੍ਰੀ ਮੌਨਸੂਨ ਸ਼ਾਵਰਸ ਵੀ ਕਾਫੀ ਅੱਛੇ ਹੁੰਦੇ ਆ ਜਿਦੇ ਨਾਲ ਕਿ ਚੰਗੀ ਬਾਰਿਸ਼ ਹੋ ਜਾਂਦੀ ਹੈ ਤੇ ਜੇ ਆਪਾਂ ਉਹਨਾਂ ਦਿਨਾਂ ਦੇ ਵਿੱਚ ਉਸ ਬਾਰਿਸ਼ ਨੂੰ ਯੂਜ਼ ਕਰਕੇ ਜੋ ਨਦੀਪ ਬਜਾਈ ਕੀਤੀ ਜਾਵੇ ਜਾਂ ਜੋ ਨਦੀ ਜਦੋਂ ਦੋ ਦੋ ਲਵਾਈ ਕਰਨੀ ਹੈ ਤਾਂ ਉਹ ਕਾਫੀ ਹੱਦ ਤੱਕ ਜਿਹੜਾ ਆਪਾਂ ਨੂੰ ਮਤਲਬ ਇਹ ਜਿਹੜਾ ਪਾਣੀ ਨੂੰ ਬਚਾਇਆ ਜਾ ਸਕਦਾ ਹੈ